ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡਾ ਦੇਸ਼ ਪੰਜਾਬ ਚੈਨਲ ਦੀ ਇੱਕ ਕੋਸ਼ਿਸ਼ ਦੇ ਨਾਲ ਜਿਹੜੀ ਹਵੇਲੀ ਡਿੱਗ ਰਹੀ ਸੀ ਔਰ ਟਰਾਂਸਫਾਰਮਰ ਦਾ ਨੁਕਸਾਨ ਕਰਨਾ ਸੀ, ਉਹ ਉਹਦੇ ਮਾਲਕਾਂ ਨੇ ਖੁਦ ਢਾਹ ਦਿੱਤੀ ਹੈ। ਸਾਡੀ ਖਬਰ ਦਾ ਬਹੁਤ ਵੱਡਾ ਅਸਰ ਹੋਇਆ ਹੈ, ਕਿਉਂਕਿ ਜੇ ਨਾ ਢਾਉਂਦੇ ਤਾਂ ਉਹਦੇ ਨਾਲ ਕਾਫੀ ਨੁਕਸਾਨ ਹੋਣਾ ਸੀ। ਟਰਾਂਸਫਾਰਮ ਵੀ ਡਿੱਗ ਸਕਦਾ ਸੀ, ਲੰਘਦੇ ਟੱਪਦੇ ਦੇ ਕਿਸੇ ਉੱਤੇ ਵੀ ਡਿੱਗ ਸਕਦੀ ਸੀ।
ਡਰ ਮੁੱਕ ਗਿਆ।
ਔਰ ਇਸ ਖਬਰ ਰਾਹੀਂ ਅਸੀਂ ਉਹ ਮਕਾਨ ਮਾਲਕਾਂ ਦਾ, ਸੇਠਾਂ ਦਾ ਧੰਨਵਾਦ ਕਰਦੇ ਹਾਂ, ਅੰਮ੍ਰਿਤ ਲਾਲ ਜੀ ਹੋਣਾਂ ਦਾ, ਔਰ ਬਿਜਲੀ ਮਹਿਕਮਾ ਖਾਸ ਕਰ ਧੰਨਵਾਦ ਕਰਦੇ ਹਾਂ ਲਾਈਨਮੈਨ ਇਕਬਾਲ ਸਿੰਘ ਦਾ, ਜਿਨ੍ਹਾਂ ਨੇ ਮੌਕੇ 'ਤੇ ਜਾ ਕੇ ਉਸੇ ਦਿਨ ਹੀ ਜਿੱਦੇ ਅਸੀਂ ਨਿਊਜ਼ ਪਾਈ, ਜਾ ਕੇ ਕਾਰਵਾਈ ਕੀਤੀ, ਕਿਹਾ ਉਹਨਾਂ ਨੂੰ ਵੀ ਭਾਈ ਇਹ ਤੁਸੀਂ ਢਾਓ, ਇਹ ਜੇ ਡਿੱਗ ਪਈ ਤਾਂ ਬਹੁਤ ਨੁਕਸਾਨ ਕਰੂਗੀ। ਤੇ ਜਿਹੜੇ ਹੋਰ ਸੱਜਣਾਂ ਨੇ ਇਹਨੂੰ ਸ਼ੇਅਰ ਕੀਤਾ, ਲਾਈਕ ਕਮੈਂਟ ਕੀਤੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਤੁਸੀਂ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਨੂੰ ਸ਼ੇਅਰ, ਲਾਈਕ, ਆਪਣੇ ਕਮੈਂਟ ਰਾਹੀਂ ਕੋਈ ਸਾਨੂੰ ਸੁਝਾਅ ਦਿਆ ਕਰੋ। ਤੇ ਜਿਨ੍ਹਾਂ ਨੇ ਵੀ ਇਸ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਸ਼ੇਅਰ ਕਰਕੇ ਵੀਡੀਓ ਪਾਇਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਔਰ ਕਿਉਂਕਿ ਇਸ ਚੈਨਲ ਦੇ ਛੋਟੇ ਜਿਹੇ ਉਪਰਾਲੇ ਨਾਲ ਕੋਈ ਵੱਡਾ ਹਾਦਸਾ ਹੋਣੋਂ ਬਚ ਗਿਆ। ਇਸ ਲਈ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਕੋਈ ਚੰਗਾ ਕਰੀਏ ਤੇ ਸਾਨੂੰ ਲੋਕ ਵੀ ਚੰਗਾ ਕਹਿਣ। ਫਿਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਹਵੇਲੀ ਢਾਹ ਤੀ, ਉਹਦੇ ਮਾਲਕਾਂ ਦਾ, ਸੇਠਾਂ ਦਾ ਔਰ ਬਿਜਲੀ ਵਿਭਾਗ ਦਾ, ਜਿਨ੍ਹਾਂ ਨੇ ਮੌਕੇ 'ਤੇ ਐਕਸ਼ਨ ਲਿਆ, ਤੇ ਆਂਢੀਆਂ ਗੁਆਂਢੀਆਂ ਨੇ ਜਿਨ੍ਹਾਂ ਨੇ ਇਹ ਸਾਨੂੰ ਸਾਡੇ ਤੱਕ ਪਹੁੰਚਾਇਆ। ਠੀਕ ਹੈ ਜੀ, ਸਾਰਿਆਂ ਦਾ ਤੁਹਾਡਾ ਧੰਨਵਾਦ। ਤੇ ਨਾਲ ਇੱਕ ਹੋਰ ਗੱਲ ਵੀ, ਇਹਦੇ ਸਾਹਮਣੇ ਇੱਕ ਹਵੇਲੀ ਹੋਰ ਹੈ, ਉਹ ਹਜੇ ਢਾਈ ਨਹੀਂ ਗਈ। ਉਹਦੇ ਬਾਰੇ ਅਗਲੀ ਵੀਡੀਓ 'ਚ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਉਹਦਾ ਕੀ ਕਾਰਨ ਹੈ ਕਿ ਇਹ ਹਵੇਲੀ ਨੂੰ ਢਾਹ ਦਿੱਤਾ ਗਿਆ, ਸਾਫ਼ ਕਰ ਦਿੱਤਾ ਗਿਆ। ਲੱਗੀ ਹੈ JCB, ਤੁਸੀਂ ਦੇਖ ਰਹੇ ਹੋ। ਔਰ ਇਹ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਤੁਹਾਡਾ। ਔਰ ਚੰਗੇ ਕੰਮਾਂ ਦਾ ਚੰਗਾ ਨਤੀਜਾ ਹੁੰਦਾ ਹੈ, ਜੋ ਸਮੇਂ ਸਿਰ ਸੰਭਾਲਿਆ ਜਾਵੇ ਉਹ ਵਧੀਆ ਹੁੰਦਾ ਹੈ, ਤੇ ਜੇ ਲੰਘੇ ਵੇਲੇ ਤੋਂ ਕੁਛ ਹੱਥ ਨਹੀਂ ਆਉਂਦਾ। ਇਸੇ ਕਰਕੇ ਉਹਨਾਂ ਨੇ ਮਾਲਕਾਂ ਨੇ ਟਾਈਮ ਨਾਲ ਧਿਆਨ ਦੇ ਲਿਆ, ਸਾਡੀ ਖਬਰ
ਫੋਟੋ ਪਾ ਦੇ।
ਦਾ ਬਿਜਲੀ ਬੋਰਡ ਨੇ ਵੀ ਧਿਆਨ ਦਿੱਤਾ ਹੈ। ਇਸੇ ਕਰਕੇ ਹਾਦਸਾ ਹੋਣੋਂ ਬਚ ਗਿਆ, ਨਹੀਂ ਹੋ ਸਕਦਾ ਵੀ ਕੋਈ ਨੁਕਸਾਨ ਵੀ ਹੋ ਜਾਂਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਅਗਲੀ ਵੀਡੀਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਯਾਰਾਂ ਮਿੱਤਰਾਂ ਰਿਸ਼ਤੇਦਾਰਾਂ ਦੋਸਤਾਂ ਨੂੰ ਸਬਸਕ੍ਰਾਈਬ ਕਰਾਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਸਾਡਾ ਦੇਸ਼ ਪੰਜਾਬ ਚੈਨਲ ਦੇ ਵੱਲੋਂ ਧੰਨਵਾਦ ਹੈ। ਰੱਬ ਚੜ੍ਹਦੀ ਕਲਾ ਬਖਸ਼ੇ।